ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Karn Dhaliwal ਦੇ ਉੱਤੇ। ਅੱਜ ਤਰੀਕ ਹੈਗੀ 6 ਅਪ੍ਰੈਲ 2025। ਅੱਜ ਆਪਾਂ ਪਹੁੰਚੇ ਮੋਗਾ ਮੰਡੀ ਦੇ ਉੱਤੇ ਤੇ ਇਹ ਹੈਗਾ ਆਪਣਾ ਪਾਰਟ ਦੂਜਾ ਹੈਗਾ। ਪਹਿਲਾ ਪਾਰਟ ਆਪਣਾ ਦੇਖਣ ਲਈ ਤੁਸੀਂ ਆਪਣੇ ਚੈਨਲ ਤੇ ਮਗਰਲੀ ਵੀਡੀਓ ਵੇਖ ਸਕਦੇ ਹੈਗੇ। ਦੂਜਾ ਪਾਰਟ ਹੈਗਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਅੱਗੇ ਸ਼ੇਅਰ ਕਰਨੀ ਤੇ ਆਪਾਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਤੇ ਰੇਟ ਵਿਖਾਵਾਂਗੇ। ਤੇ ਆਓ ਜੀ, ਆ ਹੈਗਾ ਸੋਨਾਲੀਕਾ 35 ਦਾ 10 ਮਾਡਲ, ਕਿੰਨਾ ਰੇਟ ਆ?
10 ਮਾਡਲ ਆ।
280।
280।
ਡਬਲ ਕਲੱਚ ਦੇ ਵਿੱਚ ਹੈਗਾ ਤੇ PB 47 ਜੀਰੇ ਦਾ ਨੰਬਰ ਹੈਗਾ। ਛੋਟੇ ਕੰਮਾਂ ਟਰੈਕਟਰ ਬਹੁਤ ਬੈਸਟ ਹੈਗਾ। ਸੁੱਕਾ ਪਿਆ ਜਮਾਂ, ਸਾਈਡ ਗੇਅਰ ਦੇ ਵਿੱਚ ਹੈਗਾ ਤੇ ਟਾਇਰ ਹੋਣਗੇ 40 ਕੁ ਪੈਸੇ, MRF ਦੇ ਟਾਇਰ, ਪੱਕੇ ਟਾਇਰ ਆਗੇ। ਨਾਲ ਆ ਗਿਆ ਸਵਰਾਜ 850, 2008 ਮਾਡਲ, 3,55,000 ਰੁਪਏ ਦੀ ਡਿਮਾਂਡ ਆ। ਨੰਬਰ ਤਾਂ ਪਤਾ ਟਮਾਟਰੀ ਸ਼ੋਅ ਆ ਜਿਹੜੀ ਹੁਣ ਤਾਂ ਥੋੜਾ ਲਾਲ ਜੇ ਕਰਨ ਲੱਗੇ, ਟਮਾਟਰੀ ਸ਼ੋਅ ਇਹਨੂੰ ਕਹਿੰਦੇ ਹੈਗੇ। ਕੰਡੀਸ਼ਨ ਚੈੱਕ ਕਰ ਸਕਦੇ, ਸੁੱਕਾ ਆਇਆ ਟਰੈਕਟਰ ਪਿਆ ਹੈਗਾ। ਸੀਏਟ ਦੇ ਟਾਇਰਾਂ 'ਚ 70 ਕੁ ਪੈਸੇ, 65 ਕੁ ਪੈਸੇ ਟਾਇਰ ਆ ਗਏ। ਛਤਰੀ ਛਤਰੀ ਲੱਗੀ ਵੀ ਹੈਗੀ। ਤੇ ਨਾਲ ਆ ਗਿਆ ਸੋਨਾਲੀਕਾ DI 750।
12 model ਆ, 385।
12 ਮਾਡਲ, 3,85,000 ਰੁਪਿਆ ਇਹਦੀ ਹੈਗੀ ਡਿਮਾਂਡ। ਛਤਰੀ ਛੁਤਰੀ ਲੱਗੀ ਵੀ ਆ, ਟਾਇਰ ਹੈਗੇ ਨਵੇਂ ਆ ਮਗਰਲੇ ਗੁੱਡੀਅਰ ਦੇ ਮਾੜ 95 ਕੁ ਪੈਸੇ, 95 ਹੈਗੇ ਆ। ਕੰਡੀਸ਼ਨ ਚੈੱਕ ਕਰ ਸਕਦੇ ਆਗੇ।
12 ਮਾਡਲ ਆ।
ਸਵਰਾਜ 850 12 ਮਾਡਲ ਆ, 4,45,000 ਰੁਪਏ।
445।
ਨੰਬਰ ਕਿੱਥੋਂ ਲਿਖਿਆ? ਨੰਬਰ ਨਹੀਂ ਲਿਖਿਆ ਬਾਈ। 12 ਮਾਡਲ, ਟਮਾਟਰੀ ਸ਼ੋਅ ਦੇ ਵਿੱਚ ਹੈਗਾ। ਕੰਡੀਸ਼ਨ ਚੈੱਕ ਕਰ ਸਕਦੇ ਆ। ਟਾਇਰ ਹੈਗੇ 50 ਕੁ ਪੈਸੇ, MRF ਦੇ ਟਾਇਰ ਆ, ਪੱਕੇ ਟਾਇਰ ਆ, ਛਤਰੀ ਛੁਤਰੀ ਹੈ ਨੀ ਗੀ। ਇਧਰ ਨਾਲ ਆ ਗਿਆ ਮੇਸੀ 241, 8 ਮਾਡਲ, 2,85,000 ਰੁਪਏ ਡਿਮਾਂਡ ਆ। ਮਹਿੰਦਰਾ 275, ਰੇਟ ਹੈਗਾ ਜੀ 2004 ਮਾਡਲ, 1,90,000 ਰੁਪਿਆ ਇਹ ਡਿਮਾਂਡ, ਪੰਜਾਬ ਨੰਬਰ ਹੈਗਾ। ਆਸ਼ਾ ਆ ਗਿਆ ਬਾਈ 241 ਮਾਡਲ ਮੂਡਲ ਕਿੱਥੇ ਲਿਖਿਆ?
2 4 2 2 48।
9 ਮਾਡਲ, ਨਹੀਂ ਨਹੀਂ, 145 ਕਿਹੜਾ?
ਨਹੀਂ ਨਹੀਂ, 148 ਆ।
148। 9 ਮਾਡਲ ਦਾ 1,48,000 ਰੁਪਏ ਡਿਮਾਂਡ ਆ ਬਾਈ। ਪੁਰਾਣੇ ਸਮੇਂ 'ਚ ਬਹੁਤ ਚੜਾਈ ਹੁੰਦੀ ਸੀ 241 ਦੀ, ਘਰ ਘਰ ਦਾ ਸ਼ਿੰਗਾਰ ਸੀਗੇ, ਪਰ ਸਮੇਂ ਦੇ ਨਾਲ ਹਨਾ ਉਹ ਹੋ ਗਿਆ।
ਇਸ਼ਾਰਾ।
ਤੇ ਆਓ ਜੀ, ਇੱਧਰ ਦੂਜਾ ਆ ਗਿਆ ਆਪਣਾ ਅਰਜਨ 605 ਮਾਲਵਾ ਬੈਲਟ, 20 ਮਾਡਲ, 6 ਲੱਖ ਰੁਪਏ ਡਿਮਾਂਡ ਆ ਬਾਈ। ਮਗਰ ਟਾਇਰ ਨਵੇਂ MRF ਦੇ ਟਾਇਰ ਆ ਗਏ।
Special edition. ਇੱਧਰ ਆ ਗਿਆ,
ਜਿਹੜਾ ਲਿਖਿਆ ਉਹ ਲਿਖਿਆ ਉਹ
ਮਾਡਲ ਹੈਗਾ 10, 3,40,000 ਰੁਪਈਆ। ਹਾਲ ਥੋੜੀ ਕੁ ਮਾਡਲ ਦੇ ਹਿਸਾਬ ਨਾਲ ਡਾਊਨ ਆ ਗਈ। ਇੱਧਰ ਆ ਗਿਆ
11 ਮਾਡਲ 4
11 ਮਾਡਲ, 4 ਲੱਖ ਡਿਮਾਂਡ ਆ। ਅਰਜਨ 605, ਛਤਰੀ ਉਤਰੀ ਲੱਗੀ ਵੀ ਹੈਗੀ। ਮਗਰ ਖੜਾ 9 11 ਖੜਾ ਹੈਗਾ, 97 ਮਾਡਲ, 256 ਰੇਟ ਆ ਦਾ, ਪਾਵਰ ਸਟੀਅਰਿੰਗ ਦੇ ਵਿੱਚ ਹੈਗਾ। ਸੋਨਾਲੀਕਾ DI 60 RX, 12 model, 4,11,000 ਰੁਪਏ ਦੀ ਹੈਗੀ ਡਿਮਾਂਡ ਬਾਈ। ਮਗਰ ਟਾਇਰ ਨਵੇਂ ਵਰਗੇ ਆ, 13 ਲੱਖ ਬ੍ਰੇਕਾਂ। ਤੇ ਵੀਡੀਓ ਬਣਾਉਣ ਦਾ ਮਕਸਦ ਆਪਣਾ ਇਹੀ ਹੁੰਦਾ ਵੀ ਕਿਸੇ ਨੇ ਕਿਹੜਾ ਟਰੈਕਟਰ ਲੈਣਾ ਹੁੰਦਾ ਨਾ, ਵੀਡੀਓ ਵੇਖਣ ਨੂੰ ਮਾਡਲ ਤੇ ਰੇਟ ਦਾ ਪਤਾ ਲੱਗ ਜਾਂਦਾ ਹੈਗਾ। ਤੁਹਾਨੂੰ ਘਰ ਬੈਠਿਆਂ ਨੂੰ ਵੀ ਅੰਦਾਜ਼ਾ ਆ ਜਾਂਦਾ ਜੇ ਕਿਸੇ ਲੈਣਾ ਹੋਵੇ। ਤੇ ਇਹ ਹੈਗਾ ਮਾਡਲ ਹੈਗਾ 95 ਮਹਿੰਦਰਾ 275, 1,35,000 ਰੁਪਏ ਡਿਮਾਂਡ ਆ। ਛੋਟੇ ਕੰਮਾਂ ਲਈ ਬੈਸਟ ਟਰੈਕਟਰ ਹੈਗਾ, ਹਿਲ ਤੁਲ ਨਹੀਂ ਖਾਂਦੇ। ਇੱਧਰ ਹੈਗਾ ਸੋਨਾਲੀਕਾ DI 60 DC,
2 model 230।
2 model, 2,30,000 ਰੁਪਈਆ। ਟਰੈਕਟਰ ਵੇਖੋ ਤੁਸੀਂ ਕਿੱਡਾ ਭਾਵੇਂ ਨਸਾਨ ਵਰਗਾ ਟਰੈਕਟਰ ਹੈਗਾ, ਬੜਾ ਵੱਡਾ ਟਰੈਕਟਰ ਹਨਾ,
ਪੁਰਾਣੇ ਮਾਡਲ ਚ ਆਈ ਆਉਂਦੇ ਵੱਡੇ ਇਹ, ਤਾਂ ਹੀ ਆਉਂਦੇ ਆ ਖੁੱਲੇ ਅੰਗਾਂ ਪੈਰਾਂ ਦੇ ਆ।
ਬਾਹਲਾ ਰਿਚ ਜਿਹਾ ਲੱਗਦਾ ਨਾ। ਇੱਧਰ ਆ ਗਏ 7 ਮਾਡਲ ਮਹਿੰਦਰਾ 2575, 3,05,000 ਰੁਪਏ ਡਿਮਾਂਡ ਆ। ਨਹੀਂ, 3 5 ਆ, 3,05,000 ਰੁਪਏ ਡਿਮਾਂਡ ਆ। MRF tyre ਆ, 13 6 ਦੇ, 13 6 28 ਦੇ ਟਾਇਰਾਂ 'ਚ ਹੈਗਾ। ਮਕੈਨੀਕਲ ਸਟੀਅਰਿੰਗ ਆ ਬਾਈ, ਡਬਲ ਕਲੱਚ ਹੈਗਾ।
ਆ ਆ ਵੱਡਾ ਇਹ ਆ 18
ਮੈਸੀ ਫਰਗੂਸਨ ਪਲੈਂਟਰੀ ਪਲੱਸ 9500, 16 ਟਾਇਰਾਂ, ਛਤਰੀ ਲੱਗੀ ਵੀ ਹੈਗੀ।
ਮਾਡਲ ਵੀ 18 ਆ।
18 ਮਾਡਲ, 4,85,000 ਰੁਪਏ ਡਿਮਾਂਡ ਆ। ਇਹਦਾ ਪਲੇਟਫਾਰਮ ਹੈਗਾ ਫਲੈਟ, ਜਮਾਂ ਸਿੱਧਾ ਪਲੇਟਫਾਰਮ ਹੈਗਾ, ਸਾਈਡ ਗੇਅਰ ਦੇ ਵਿੱਚ ਹੈਗਾ।
ਇਧਰ ਆ ਗਿਆ ਅਰਜਨ 11 ਮਾਡਲ 3।
ਮਾਡਲ ਹੈ 11, 375, ਅਰਜਨ 605 ਅਲਟਰਾ ਮਹਿੰਦਰਾ। ਫਾਰਮ ਟਰੈਕ 60 ਆ ਗਿਆ ਜੀ ਨਾਲ ਇੱਧਰ, ਸਾਲ ਥੋੜੀ ਡਾਊਨ ਆ ਗਈ। 2000 ਮਾਡਲ, 1,70,000 ਰੁਪਈਆ ਦੀ ਹੈਗੀ ਡਿਮਾਂਡ। ਟਰਾਲੀ 11 6 ਦੀ ਟਰਾਲੀ ਆ, 95,000, ਜੈਕ ਤੋਂ ਬਿਨਾਂ ਵਾਲਾ ਕੋਈ ਆ ਨਾ।
ਨਹੀਂ ਸਾਫ ਆ ਟਰਾਲੀ।
ਵਿੱਚੋਂ ਹਾਂ ਬੈੱਡ ਸਮੇਤ ਆ, ਹਾਲਤ ਵੇਖ ਲਓ ਵਿੱਚੋਂ ਬਾਈ। ਜਿਵੇਂ ਤੂੜੀ ਵਾਲੀ ਵਾਸਤੇ ਕਿਹਨੂੰ ਚਾਹੀਦੀ ਜਾਲੀ ਜੂਲੀ ਵਾਸਤੇ ਨਾ, 11 6 ਚੱਲਦੀਆਂ ਹੈਗੀਆਂ। ਇਹ ਹੈਗੀ 88,000, 11 6 ਹੀ ਆ, ਜਗਰਾਉਂ ਦੀ ਬਣੀ ਹੈ, ਜਗਰਾਵਾਂ ਟਰਾਲੀਆਂ ਮਸ਼ਹੂਰ ਆਂਗਾ। ਬੈੱਡ ਸਮੇਤ ਆ ਗਈ। ਕਿਸੇ ਨੇ ਘਰੇ ਜਾਲੀ ਲਾਉਣੀ ਤੂੜੀ ਵਾਲੀ, ਉਹਦੇ ਵਾਸਤੇ ਸਹੀ ਆ ਇਹ। ਜਗਰਾਵਾਂ ਟਰਾਲੀਆਂ ਹੁਣ ਤੱਕ ਮਸ਼ਹੂਰ ਆ।
ਚੈੱਕ ਵਾਲੀ ਆ।
ਇਧਰ ਜੈਕ ਵਾਲੀ ਆ, ਕਿਸੇ ਨੂੰ ਜੈਕ ਵਾਲੀ ਲੈਣੀ ਹੁੰਦੀ ਆ, 1,20,000 ਰੁਪਈਆ, 11 6 ਆ।
ਹਾਂ,
11 6 ਦੀ ਟਰਾਲੀ ਬੈੱਡ ਸਮੇਤ ਆ, ਰੰਗ ਪੇਂਟ ਹੋਇਆ ਵਾ, ਕੰਡੀਸ਼ਨ ਵਿੱਚੋਂ ਵੇਖ ਸਕਦੇ ਆ।
ਹੁਣ ਐ ਨਾ ਜਾਲੀ ਜੂਲੀ ਨਾਲ ਲੱਗਦੀਆਂ ਹੈਗੀਆਂ। ਸਵਰਾਜ 735, ਸਵਰਾਜ 735 ਇੱਕ ਮਾਡਲ, 1,98,000 ਰੁਪਈਆ। ਇਹ ਵੇਣੇ ਅੰਦਰ ਵਾਲਾ ਕਿ ਬਾਹਰ ਪੰਪ ਵਾਲਾ? ਇਹ ਬਾਹਰ ਵਾਲਾ 98 ਤੋਂ ਦੱਸਿਆ, 98 ਚ ਬਾਹਰ ਆ ਗਏ ਆ ਪੰਪ, ਲੈਫਟ ਪੰਪ ਆ। ਤੇ ਪਹਿਲਾ ਮਾਡਲ ਦਾ ਸੀਗਾ ਅੰਦਰ। ਉਹ ਕਲੱਚ ਨਾਲ ਆਪਣੇ ਲੈਫਟ ਨਹੀਂ ਚੱਕਦਾ, ਇਹਨੂੰ ਕੋਈ ਚੱਕਰ ਨਹੀਂ, ਕਲੱਚ ਨੱਪੋ ਚੱਕੂਗਾ ਲੈਫਟ ਨਾਲ ਵੀ। PB 14 number ਆ। ਨਾਲ ਆ ਗਿਆ ਜੀ ਇੱਧਰ ਅਰਜਨ 605 ਮਹਿੰਦਰਾ,
9 ਮਾਡਲ।
9 ਮਾਡਲ, 295, 19, ਬਰਨਾਲੇ ਦਾ ਨੰਬਰ ਆ, PB 19। Tyre tour ਘਸੇ ਵੀ ਆ, ਕੰਡੀਸ਼ਨ ਥੋੜੀ ਖਸਤਾ ਹੀ ਆ। ਸਵਰਾਜ 735 ਪੁਰਾਣਾ ਮਾਡਲ ਹੈਗਾ, ਕਿੰਨਾ ਇਹ? 91, 135, PB 36 number ਆ। ਪੁਰਾਣਾ ਮਾਡਲ ਜ਼ਿਆਦਾ ਥੋੜਾ ਜਿਹਾ। ਟਰੈਕਟਰ ਬਹੁਤ ਪੱਕੇ ਆ ਕੰਮ ਕਰਨ ਨੂੰ, ਜਿੰਨੀ ਮਰਜ਼ੀ ਵਾਹੀ ਕਰੀ ਚੱਲੋ ਇਹਦੇ ਨਾਲ, ਕੋਈ ਚੱਕਰ ਨਹੀਂਗਾ। ਇੱਧਰ ਨੂੰ ਚੱਲ ਗਏ, ਉਹ ਕੱਲ ਉਧਰ ਵਿਖਾਉਣੇ ਤੈਨੂੰ ਆ, ਫੇਰ ਕਵਰ ਕਰਾਂਗੇ ਆਪਾਂ। ਉਧਰ ਨਾੜਕਾਂ ਖੜੇ ਦੋ ਤਿੰਨ, ਤੁਹਾਨੂੰ ਦਿਖਾਉਣੇ ਹੈਗੇ। ਟਰਾਲੀ 11 6 ਦੀ ਟਰਾਲੀ ਹੈ, 1.20 ਆ ਹਨਾ, 1.20 ਰੇਟ ਆ। ਜਗਰਾਵਾਂ ਦੀ ਬਣੀ ਲੱਗਦੀ ਆ ਨਾ, ਬੈੱਡ ਸਮੇਤ ਆ। ਇੱਧਰ ਜਾਲੀ ਵਾਲੀ ਖੜੀ, ਕਿਸੇ ਨੂੰ ਜਾਲੀ ਦੀ ਲੋੜ ਹੋਵੇ ਤੂੜੀ ਵਾਲੀ ਮਸ਼ੀਨ ਤੇ। ਮਾਡਲ ਹੈਗਾ, ਰੇਟ ਹੈਗਾ 80,000 ਰੁਪਈਆ ਬਾਈ, ਸਣੇ ਜਾਲੀ ਦਾ, ਸਣੇ ਜਾਲੀ ਦਾ ਰੇਟ ਹੈਗਾ। ਜਾਂ 20,000 ਦੀ ਜਾਲੀ ਬਣਦੀ, 25 ਬਣਾਉਣੀ ਹੋਵੇ ਨਾ, ਬਸ ਤੁਹਾਨੂੰ ਨਾਲ ਹੀ ਮਿਲ ਜੂ। ਗਾਡਰ ਵੇਖੋ ਸੁੱਖਿਆ, ਗਾਡਰ ਕਿੰਨੇ ਨਰੋਏ ਲੱਗੇ ਵੇ ਆ, ਟਰਾਲੇ ਵਾਲੇ ਗਾਡਰ ਲੱਗੇ ਵੇ ਆ, ਇੰਨੇ ਚੌੜੇ ਗਾਡਰ, ਹੈਵੀ ਆ ਪੂਰਾ ਕੰਮ, ਪਰ ਰੰਗ ਦੀ ਕਮੀ ਆ ਥੋੜੀ, ਰੰਗ ਭਾਲਦੀ ਹੈਗੀ। ਇੱਕ ਆਹ ਜਗਰਾਵਾਂ ਵਾਲੀ ਆ ਗਈ, 1 10 11 6 ਦੀ ਟਰਾਲੀ ਆ, ਬੈੱਡ ਸਮੇਤ ਆ। ਟਾਇਰ ਵਧੀਆ ਡੰਗਾ ਲਾਉਂਦੇ ਆ ਪੂਰਾ, ਪੂਰਾ ਵਧੀਆ ਡੰਗਾ ਟਾਇਰ ਲਾਉਂਦੇ ਆ, ਬੋਲੋ ਟਾਇਰ ਆ, ਪੱਕੇ ਟਾਇਰ ਆ।
ਵਧੀਆ ਟਾਇਰ ਆ।
ਵਿੱਚੋਂ ਕੰਡੀਸ਼ਨ ਵੇਖ ਸਕਦਾ, ਪੂਰੀ ਸਾਫ਼ ਕੰਡੀਸ਼ਨ ਆ। ਇਹ ਅੱਗੇ ਵੀ ਆਪ ਸੀਗਾ, ਉਹੀ ਆ ਇਹ।
ਇਹ ਨਵਾਂ ਹੈਗਾ, ਜਮਾਂ ਵੇਖ ਲਾ।
25 11 HMT,
ਜਮਾ ਨਵਾਂ 2500 ਰੇਟ ਜਮਾ ਨਜ਼ਾਰੇਦਾਰ ਆ।
88 88 ਮਾਡਲ, 1,20,000 ਆਪਣੀ ਆ ਬਾਈ।
ਤੂੜੀ ਢੋਣ ਨੂੰ ਨਜ਼ਾਰਾ ਬਣ ਜੂਗਾ ਇਹ।
88 ਮਾਡਲ, 1,20,000 ਰੁਪਇਆ, ਰੰਗ ਪੇਂਟ ਹੋਇਆ ਵਾ ਬਾਈ।
ਛਤਰੀ ਲੱਗ ਗਿਆ ਟੋਣੀ ਵੇਖੀ
ਪਹਿਲੀਆਂ 'ਚ ਚੜਾਈ ਹੁੰਦੀ ਸੀ, ਟੱਬੇ ਟੁੱਬੇ ਇਹਨਾਂ ਨੇ ਚੱਕੇ ਹੈਗੇ। 25 11 35 11 ਵਰਗਿਆਂ ਨੇ ਚੱਕੇ ਆ ਇਹਨਾਂ ਟੱਬੇ। ਮਗਰਲੀ ਵੀਡੀਓ 'ਚ ਪਾਈ ਵੀ ਆਪਣੀ, ਦੇਖ ਸਕਦੇ ਹੋ ਤੁਸੀਂ। ਇਹ ਜੀਟਰੋਮੈਟਿਕ ਘੋੜਾ ਬੰਪਰ ਲੱਗਾ, ਉੱਤੇ ਪੰਜਾਬ ਦਾ ਸਟਿੱਕਰ ਲੱਗਿਆ ਵਾ, PB 29। ਫਿਰ ਮਹਿੰਦਰਾ 265 ਮਾਡਲ ਹੈਗਾ 98, 1,60,000 ਰੁਪਈਏ ਦੀ ਹੈਗੀ ਡਿਮਾਂਡ, PB 04 Faridkot ਦਾ ਨੰਬਰ ਆ।
ਅਰਜਨ ਨੂੰ
ਸੋਨਾਲੀਕਾ DI
14 model, 425।
14 ਵਾਲਾ 425 RX trim 3, ਤੇਲ ਵਾਲੀਆਂ ਬ੍ਰੇਕਾਂ। ਬਹੁਤ ਤਕੜੇ ਟਰੈਕਟਰ ਆ ਬਈ, ਬਹੁਤ ਜਾਨ ਆ ਗਈ। ਨਾਲ ਇੱਧਰ ਖੜਾ ਝੋਟਾ ਸਿੱਧੂ ਮੂਸੇ ਵਾਲਾ HMT 911।
ਇਹ ਖੜਦਾ ਹੈ।
ਕੀ ਇਹ 98 ਮਾਡਲ, 2,65,000 ਰੁਪਏ ਡਿਮਾਂਡ ਆ, PV number ਆ ਬਾਈ। ਕਿਆ ਬਈ, ਇਹਦਾ ਤਾਂ ਦੱਸਣ ਦੀ ਤੁਹਾਨੂੰ ਲੋੜ ਹੀ ਨਹੀਂ, ਤੁਹਾਨੂੰ ਪਤਾ ਹੀ ਆ ਵੀ ਕੀ ਚੀਜ਼ ਆ ਇਹ, ਜਿਹੜੇ ਲੋਕਾਂ ਕੋਲ ਟਰੈਕਟਰ ਹੈਗੇ ਹੈਗੇ। ਤੇ ਡਬਲ ਇਹਦਾ ਉਹ ਹੈਗਾ ਪਾਵਰ ਸਟੀਅਰਿੰਗ ਡਬਲ ਵਾਲਾ, ਤੇ ਕਿਸਾਨ ਨੂੰ ਪਤਾ ਹੀ ਆ। ਬਾਕੀ ਰੰਗ ਹੋਇਆ ਵਾ, ਡਬਲ ਕਲੱਚ ਆਉਂਦਾ ਇਹਨਾਂ ਇੱਥੇ, ਜਿਹੜਾ ਪੀਟੋ ਵਾਲਾ ਕਲੱਚ ਆ। ਪਹਿਲਾਂ ਤਾਂ ਇੱਥੇ ਆਉਂਦਾ, ਕੰਪਨੀਆਂ ਹੁਣ ਦੇਣ ਲੱਗੀਆਂ ਜਿਹੜਾ ਨਵਾਂ ਆਹ ਹੌਲੈਂਡ, ਜੌਂਡੀਅਰ, ਸਵਰਾਜ ਹੋ ਗਏ। ਹੁਣ ਇੱਥੇ ਆਹ ਚੀਜ਼ ਤੇ ਨਹੀਂ ਹੁੰਦਾ ਨਾ ਇਹ। ਹੁਣ ਇਹਦੇ 1979 ਦੇ ਆਉਂਦੇ ਆ 911, ਤੇ ਜਿਹੜੇ 20 ਗ੍ਰਾਮ 25 ਗ੍ਰਾਮ ਉਹ ਆਉਂਦੇ ਆ 60 ਸੁੱਠ ਦੇ ਉਹਨਾਂ ਦੇ ਆ। ਮੁੱਢੋਂ ਮੁੱਢ ਤਾਂ ਇੱਥੇ ਡਬਲ ਕਲੱਚ ਦਿੱਤਾ ਹੋਇਆ ਹੈਗਾ। ਵੀ ਇੰਨੀ ਤਕਨੀਕ ਸੀਗੀ ਜਿਹੜੀਆਂ ਕੰਪਨੀਆਂ ਹੁਣ ਕੱਢਦੀਆਂ ਜੌਂਡੀਅਰ ਹੌਲੈਂਡ ਵਾਲੇ। ਤੇ ਥੋੜ੍ਹੀ ਜਿਹੀ ਕੰਪਨੀ ਫੇਲ ਹੋ ਗਈ ਸਰਕਾਰੀ ਕਰਕੇ, ਨਹੀਂ ਤਾਂ ਟਰੈਕਟਰ ਮਾਰਨ ਵਾਲੇ ਹੈ ਨਹੀਂ ਸੀਗੇ। ਤੇ ਇੱਧਰ ਕਿਹੜਾ ਆ ਗਿਆ ਵੀ 744 ਸਵਰਾਜ
2000 ਮਾਡਲ ਆ।
ਹੈ
2000।
ਪੂਰਾ, ਉਹਦੇ ਵਾਲਾ ਜਗਦੇਵ ਵਾਲਾ, ਜਗਦੇਵ ਕੋਲੇ ਨਾਲ ਦੇ ਨਾ।
225 ਆ।
225 ਜਮਾ ਜਾਇਜ਼ ਜਿਹਾ ਰੇਟ ਹੈਗਾ, ਟਾਇਰ ਅੱਧੇ ਕੁ ਹੈਗੇ ਆ। 225। ਇਹ ਟਰਾਲਾ ਆ ਗਿਆ 11 6.5, 1,67,000 ਰੁਪਏ ਡਿਮਾਂਡ ਆ। ਬੈੱਡ ਜਾਲੀ ਵਾਲਾ ਲੱਗਿਆ ਵਾ ਬਾਈ, ਟਾਇਰ ਵੀ ਵਧੀਆ ਕੰਡੀਸ਼ਨ ਦੇ ਹੈਗੇ।
ਆ ਵੀ ਲੈਫਟ ਆ।
ਆ ਵੀ ਲੈਫਟ 11 6.5 ਦਾ ਟਰਾਲਾ ਹੈਗਾ, ਲੈਫਟ ਡਬਲ ਹੈ।
45 ਆ ਰੇਟ ਦਾ। 1,45,000।
1,45,000 ਰੁਪਏ ਡਿਮਾਂਡ ਆ। ਰੰਗ ਪੇਂਟ ਦੀ ਵਾ ਲੋੜ ਆ, ਉਹ ਦਾ ਬੈੱਡ ਸਮੇਤ ਹੈਗਾ। ਇੱਦਾਂ ਇੱਕ ਟਰਾਲੀ ਆ ਗਈ,
ਟਰਾਲੀ ਆ 185 ਆ।
85,000 ਰੁਪਈਆ, 11 6 ਦੀ ਆ ਬਾਈ, ਬੈੱਡ ਸਮੇਤ ਆ। ਕੰਡੀਸ਼ਨ ਦੇਖ ਸਕਦੇ ਆ। ਮਹਿੰਦਰਾ ਮਾਡਲ 98, 1,70,000 ਰੁਪਏ ਡਿਮਾਂਡ ਆ। ਇਹਦਾ ਸੋਨਾਲੀਕਾ 750 ਸਾਈਡ ਗੇਅਰ 11 ਮਾਡਲ, 3,11,000 ਰੁਪਏ ਡਿਮਾਂਡ ਆ ਬਈ। ਇੱਧਰ ਫੇਰ ਆ ਗਿਆ 911, ਡੈਕ ਡੁੱਕ ਵਧੀਆ ਲੱਗਿਆ ਵੱਡਾ। ਮਾਡਲ 97, 2,65,000 ਰੁਪਏ ਡਿਮਾਂਡ ਆ। ਪਾਵਰ ਸਟੀਅਰਿੰਗ ਆ, ਟਾਇਰ ਥੋੜ੍ਹੇ ਜਿਹੇ ਹੁਰਮੀ ਹੋਏ ਪਏ ਹੈਗੇ। ਇੱਧਰ ਆ ਗਈ ਮਹਿੰਦਰਾ 275, ਮਹਿੰਦਰਾ 275 ਹੈਗੀ ਆ। ਮਾਡਲ ਹੈਗਾ 94, 1,55,000 ਰੁਪਏ ਡਿਮਾਂਡ ਆ। ਆਪਣੀ ਆ ਬਾਈ? ਆ ਬੋਲ ਦੋ ਮੋਬਾਈਲ ਨੰਬਰ।
ਮੋਬਾਈਲ ਨੰਬਰ 9465516162।
ਠੀਕ ਹੈ ਜੀ। ਇੱਕ ਟਰਾਲੀ ਕਿਹੜੀ ਆ ਆਪਣੀ?
ਇੱਕ ਟਰਾਲੀ ਆ ਬਾਈ। ਇੱਕ ਟਰਾਲੀ ਨਾਲ ਉਹ ਲਾ।
ਆ ਲਾਲ ਜੀ, ਆ ਲਾਲ ਜੀ ਟਰਾਲੀ ਹੈ ਬਾਈ, ਕਿਸੇ ਨੇ ਲੈਣਾ ਤਾਂ ਕਨੈਕਟ ਕਰ ਸਕਦੇ ਆ, ਬਾਈ ਨੰਬਰ ਬੋਲਤਾ ਹੈਗਾ। ਆ ਮਹਿੰਦਰਾ 275 B 94 model, 155। ਇੱਕ ਨਾਲ ਹੋਰ ਆ ਗਿਆ ਮਹਿੰਦਰਾ 475 ਸਰਪੰਚ ਮਾਡਲ, ਮਾਡਲ 2002, 2,30,000 ਰੁਪਏ ਡਿਮਾਂਡ, ਡਬਲ ਕਲੱਚ ਆ, ਡਬਲ ਕਲੱਚ ਆ ਬਾਈ। ਤਾਂ ਸਵਰਾਜ 855 ਮਾਡਲ ਹੈਗਾ 2002, 2,62,000 ਰੁਪਏ ਡਿਮਾਂਡ ਆ ਬਾਈ ਇਹਦੀ। ਸੈਂਪਲ ਉਹਦੇ ਚ। ਇੱਧਰ ਆ ਗਿਆ ਫੋਰਡ 3600, ਮਾਡਲ ਹੈਗਾ 1986, 1,10,000 ਰੁਪਏ ਡਿਮਾਂਡ ਆ। ਕਿਸੇ ਨੇ ਤਿਆਰ ਤੁਰ ਕਰਾਉਣਾ ਹੋਵੇ ਤਾਂ ਨਾ ਵਧੀਆ, ਰੰਗ ਰੂੰਗ ਓਰੀਜਨਲ ਆ ਸਾਰਾ। ਟਾਇਰ ਤਾਂ 20-25 ਪੈਸੇ ਹੀ ਹੈਗੇ, ਤਿਆਰ ਤੁਰ ਕਰਾਉਣ ਨੂੰ ਵਧੀਆ ਗਾ। ਤੇ 911 ਆ ਗਿਆ, ਟਰਾਈ ਚੱਲਦੀ ਲੱਗਦਾ 911 ਦੀ। ਟਰੈਕਟਰ 911 ਬਹੁਤ ਆ ਗਿਆਰਾਂ ਤੇਰਾ। ਸੋਨਾਲੀਕਾ 60 DI RX, ਛਤਰੀ ਲੱਗੀ ਵੀ ਹੈਗੀ। 17 ਮਾਡਲ, 5,35,000 ਰੁਪਏ ਡਿਮਾਂਡ ਆ। ਪੰਜਾਬ ਨੰਬਰ ਹੈਗਾ, ਟਾਇਰ ਨਵੇਂ ਆ ਚਾਰੇ। ਜਰਾ ਅਰਜਨ, ਮਹਿੰਦਰਾ ਅਰਜਨ 605, 14 ਮਾਡਲ, 4,08,000 ਰੁਪਈਆ ਡਿਮਾਂਡ ਆ ਇਹਦੀ। ਟਾਇਰ ਅੱਧੇ ਕਾ ਸੱਚ, ਮਗਰ ਥੋੜੇ ਵੱਧ ਆ ਗਏ। ਇੱਧਰ ਆ ਗਿਆ ਜੀ ਫਾਰਮ ਟਰੈਕ 65 EPI। ਇਹ ਟਰੈਕਟਰ ਬਹੁਤ ਘੱਟ ਆਇਆ, ਪਤਾ ਨਹੀਂ ਕਿਵੇਂ ਜਾਣ ਜੂਨ ਦਾ ਤੇਲ ਤੂਲ ਚ ਕਿਵੇਂ। 2010 ਮਾਡਲ ਆ, 3,75,000 ਰੁਪਏ ਡਿਮਾਂਡ ਆ। PB 03 ਬਠਿੰਡੇ ਨੰਬਰ ਹੈਗਾ। ਛਤਰੀ ਲੱਗੀ ਆ, ਡੈਕ ਲੱਗਿਆ ਵਾ। ਟਾਇਰ ਹੈਗੇ ਅੱਧੇ ਕ ਟਾਇਰ ਹੈਗੇ BKT ਦੇ, 16 28 ਟਾਇਰਾਂ 'ਚ, ਸੈਂਟਰ ਗੇਅਰ ਹੈਗਾ। ਮਹਿੰਦਰਾ 265 DI, ਛੋਟੇ ਕੰਮਾਂ ਵਾਲੀ ਬੈਸਟ ਟਰੈਕਟਰ ਆਵੇ, ਤੇਲ ਜਮਾਂ ਹੀ ਸੁੰਘਦੇ ਹੀ ਆ। 98 ਮਾਡਲ, 1,50,000 ਰੁਪਏ ਡਿਮਾਂਡ ਆ। ਟਾਇਰ ਤਾਂ ਮਗਰਲੇ ਘਸੇ ਆ, ਮੂਹਰਲੇ ਨਵੇਂ ਹੈਗੇ, ਦੇਸੀ ਆ ਟਾਇਰ ਮੂਹਰਲੇ ਵੀ ਆ ਤਾਂ। ਸੈਂਟਰ ਗੇਅਰ ਤੇ ਸੌਂਦੀ ਸੈਂਟਰ ਤੁਹਾਨੂੰ ਪਤਾ ਹੀ ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਬਾਈ। ਤੁਹਾਨੂੰ ਘਰੇ ਬੈਠੇ ਨੂੰ ਆਪਾਂ ਰੇਟ ਤੇ ਮਾਡਲ ਮੂਡਲ ਦਿਖਾਈ ਜਾਂਦੇ ਹੈਗੇ। ਸੀਜ਼ਨ ਦਾ ਕਰਕੇ ਨਾ ਮੰਡੀ ਥੋੜੀ ਜਿਹੀ, ਊਂ ਟਰੈਕਟਰ ਵੀ ਬਹੁਤ ਆਇਆ ਤੇ ਮੰਡੀ ਵੀ ਭਰੀ ਵੀ ਆ ਪੂਰੀ ਬੰਦੇ ਮਤਲਬ ਗਾਹਕਾਂ ਨਾਲ। 95 ਮਾਡਲ, 1,55,000 ਰੁਪਏ ਡਿਮਾਂਡ ਆ। ਪੁਰਾਣੇ ਮਾਡਲਾਂ 'ਚ ਸ਼ੋ ਆ ਉਹਦੀ ਟੈਂਕੀ ਨਵੇਂ ਮਾਡਲ ਵਾਲੀ ਲੱਗੀ ਹੋਈ ਆ। ਹਾਲ ਤਾਂ ਤੁਹਾਨੂੰ ਪਤਾ ਹੀ ਆ ਫਿਰ ਮਾਡਲ ਦੇ ਹਿਸਾਬ ਨਾਲ ਨਾ। ਫਿਰ ਸਵਰਾਜ 855, 98 ਮਾਡਲ, 235, ਪੁਰਾਣਾ ਖੁੰਡ, PB 014 ਦਾ ਨੰਬਰ ਹੈਗਾ। ਮਗਰਲੇ ਟਾਇਰ ਨਵੇਂ ਹੀ ਆ, ਮੂਹਰਲੇ ਘਸੇ ਪਏ ਆ। ਮਗਰਲੇ ਗੁੱਡੀਅਰ ਦੇ ਟਰੈਕਟਰ ਮਤਲਬ ਵਧੀਆ ਸੁੱਕਾ ਪਿਆ ਹੈਗਾ, ਬਹੁਤ ਵਧੀਆ ਜਾਨ ਵਾਲਾ ਟਰੈਕਟਰ ਆ ਗਏ, ਮਰਦੇ ਮੁਰਦੇ ਨਹੀਂ ਹੈਗੇ। ਰਿਪੇਅਰ ਪੂਰੀ ਵੀ ਹੈ ਨਹੀਂ ਜਮੀ ਇਹਨਾਂ ਦੀ। ਐ ਤੂੰ ਤਾਂ ਚਲਾ ਤੂੜੀ ਵਾਲੇ ਤੇ ਤੈਨੂੰ ਤਾਂ ਪਤਾ ਹੋਊਗਾ, ਇਹ ਨਹੀਂ ਮਰਦਾ, ਜਮਾਂ ਪੱਕੇ ਟਰੈਕਟਰ ਆ।
ਇਹ ਬਹੁਤ ਵਧੀਆ ਟਰੈਕਟਰ ਆ ਇਹ। ਪੱਕੇ ਟਰੈਕਟਰ ਆ ਜਮਾ।
ਕੇਰਾਂ ਪੈਸਾ ਲੱਗਿਆ ਵੀ ਇਹਨੂੰ ਮੁੜ ਕੇ ਲੋੜ ਨਹੀਂ ਕੁਛ ਕਰਨ ਦੀ, ਇਹਨੂੰ ਕੰਨ ਚ ਉਂਗਲ ਆ ਗਈ।
ਪਾਰਟ ਦੇ ਤੁਰੇ ਆਉਂਦੇ ਆ ਇਹ ਤਾਂ। ਹੈ ਸਿਲੰਡਰ ਤਿੰਨ ਜੀ ਆਉਂਦਾ ਇਹ। ਹੈਗਾ ਮਹਿੰਦਰਾ 265। ਕਿਹੜਾ ਮਾਡਲ ਆ? ਕਿਹੜਾ ਮਾਡਲ ਆ ਬਾਈ?
92।
ਵਨ। ਕੀ ਡਿਮਾਂਡ ਆ ਬਾਈ?
1
1,35,000। Number, mobile number?
80 540 50 822।
ਠੀਕ ਹੈ ਜੀ ਬਾਈ, ਕਿਹਨੇ ਲੈਣਾ ਤਾਂ ਕਨੈਕਟ ਕਰ ਸਕਦੇ ਆਂਗੇ। 265 DI।